ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਤੁਹਾਨੂੰ ਪਤਾ ਹੀ ਹੋਣਾ ਕਿ ਸੈਂਟਰ ਗੌਰਮੈਂਟ ਵੱਲੋਂ ਜਿਹੜਾ ਕਿ ਬਿਜਲੀ ਸੋਧ ਬਿੱਲ 2025 ਨੂੰ ਲਾਗੂ ਕਰਨ ਦੀ ਨੀਤੀ ਜਿਹੜੀ ਜਾਰੀ ਕੀਤੀ ਗਈ ਹੈ, ਉਹ ਬਿੱਲ ਜਿਹੜਾ ਆ ਰਿਹਾ ਵਾ, ਉਹ ਬਹੁਤ ਹੀ ਖਤਰਨਾਕ ਬਿੱਲ ਆ। ਉਹਦੇ ਨਾਲ ਜੋ ਵੀ ਆਪਾਂ ਨੂੰ ਸਾਰਿਆਂ ਨੂੰ ਸਬਸਿਡੀ ਮਿਲਦੀ ਆ, ਕਿਸਾਨ ਵੀਰਾਂ ਨੂੰ ਜਾਂ ਬੰਦਿਆਂ ਨੂੰ, ਜੋ ਵੀ 600 ਯੂਨਿਟ ਮਿਲਦੀ ਜਾਂ ਕਿਸਾਨਾਂ ਨੂੰ ਮਿਲਦੀ ਆ, ਖੇਤਾਂ ਵਿੱਚ ਮੋਟਰਾਂ ਦੀ ਸਪਲਾਈ ਫਰੀ ਮਿਲਦੀ ਆ, ਉਹ ਸਭ ਉਹਨਾਂ ਨੇ ਬੰਦ ਕਰ ਦੇਣੀ ਆ। ਉਹਦੇ ਨਾਲ ਕੀ ਹੋਣਾ ਵਾ ਕਿ ਉਹ ਜਿਹੜਾ ਸਾਰਾ ਹੀ ਆਪਣਾ ਬਿਜਲੀ ਬੋਰਡ ਅਦਾਰਾ, ਉਹ ਪ੍ਰਾਈਵੇਟ ਦੇ ਹੱਥਾਂ ਵਿੱਚ ਚੱਲ ਜਾਣਾ ਵਾ। ਪ੍ਰਾਈਵੇਟ ਕੰਪਨੀਆਂ ਆਪਦੇ ਹਿਸਾਬ ਨਾਲ ਆਪਾਂ ਨੂੰ ਬਿਜਲੀ ਦਾ ਜੋ ਵੀ ਰੇਟ ਤੈਅ ਕਰਨਗੀਆਂ। ਪਹਿਲਾਂ ਪਹਿਲਾਂ ਤਾਂ ਉਹ ਆਪਾਂ ਨੂੰ, ਜਿਵੇਂ ਤੁਸੀਂ ਜਾਣਦੇ ਹੀ ਹੋ, ਜੀਓ ਨੇ ਆਪਾਂ ਨੂੰ ਫਰੀ ਦਿੱਤੀ ਸੀ, 4G ਸਿੰਮਾਂ ਫਰੀ ਵੰਡੀਆਂ ਸੀ ਅਤੇ ਬਾਅਦ 'ਚ ਉਹਨਾਂ ਨੇ ਆਪਣੀ ਮਰਜ਼ੀ ਦਾ ਰੇਟ ਲਾਇਆ ਅਤੇ ਅੱਜ ਉਹ ਰੇਟ ਆਪਣੀ ਮਰਜ਼ੀ ਨਾਲ ਲਗਾਉਂਦੇ ਆ, ਕਿਉਂਕਿ ਆਪਾਂ ਨੂੰ ਉਸ ਚੀਜ਼ ਦੀ ਆਦਤ ਪੈ ਚੁੱਕੀ ਸੀ। ਇਸ ਕਰਕੇ ਜਿਹੜਾ ਬਿਜਲੀ ਸੋਧ ਬਿੱਲ ਵੀ ਉਹਨਾਂ ਨੇ ਆਪਾਂ ਨੂੰ ਇਸ ਤਰ੍ਹਾਂ ਬਿਜਲੀ ਪਹਿਲਾਂ ਆਪਾਂ ਨੂੰ ਸਸਤੀ ਦੇਣੀ ਆ ਅਤੇ ਫਿਰ ਉਹਨਾਂ ਨੇ ਆਪਦੀ ਮਰਜ਼ੀ ਨਾਲ, ਜਦੋਂ ਆਪਾਂ ਨੂੰ ਆਦਤ ਪੈ ਗਈ, ਆਦਤ ਤਾਂ ਚਲੋ ਆਪਾਂ ਨੂੰ ਹੈਗੀ ਹੋਈ ਆ ਬਿਜਲੀ ਦਾ, ਬਿਜਲੀ ਬਿਨਾਂ ਤਾਂ ਆਪਾਂ ਇੱਕ ਮਿੰਟ ਨਹੀਂ ਰਹਿ ਸਕਦੇ, ਭਾਵੇਂ ਸਿਆਲ ਹੋਣ ਅਤੇ ਭਾਵੇਂ ਗਰਮੀ ਹੋਵੇ। ਇਸ ਕਰਕੇ ਜਿਹੜਾ ਬਿਜਲੀ ਸੋਧ ਬਿੱਲ ਆ, ਉਸ ਦੇ ਵਿਰੋਧ ਵਿੱਚ ਆਪਾਂ ਸਾਰਿਆਂ ਨੂੰ ਇਕਜੁੱਟ ਹੋਣਾ ਜ਼ਰੂਰੀ ਆ। ਅਤੇ ਜਿਹੜੀ ਆਪਣੀ ਸਰਕਾਰ ਆ, ਇਸ ਦਾ ਵੀ ਉਸ ਦੇ ਵਿਰੋਧ ਵਿੱਚ ਕੋਈ ਵੀ ਅੱਜ ਤੱਕ ਕੋਈ ਬਿਆਨ ਨਹੀਂ ਆਇਆ ਗਾ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ। ਸੋ ਆਪਾਂ ਨੂੰ ਹੀ ਸਾਰਿਆਂ ਨੂੰ ਇਕੱਠੇ ਹੋ ਕੇ, ਇਕਜੁੱਟ ਇਕੱਠੇ ਹੋ ਕੇ ਇਸ ਦਾ ਵਿਰੋਧ ਕਰਨਾ ਪੈਣਾ ਵਾ। ਕਿਸਾਨ ਜਥੇਬੰਦੀਆਂ ਵੀ ਇਸ ਦਾ ਵਿਰੋਧ ਕਰ ਰਹੀਆਂ ਵਾ ਅਤੇ ਅਸੀਂ ਕਿਸਾਨ ਜਥੇਬੰਦੀਆਂ ਨਾਲ ਹੀ ਖੜ੍ਹੇ ਹਾਂ, ਸਾਰੇ ਰਲ ਮਿਲ ਕੇ ਇਸ ਦਾ ਵਿਰੋਧ ਕਰ ਰਹੇ ਹਾਂ। ਸੋ ਜੋ ਵੀ ਤੁਸੀਂ ਵੀ ਜਿੰਨਾ ਸਹਿਯੋਗ ਕਰ ਸਕਦੇ ਹੋ, ਵੱਧ ਤੋਂ ਵੱਧ ਸਹਿਯੋਗ ਕਰੋ, ਕਿਉਂਕਿ ਬਿਜਲੀ ਬੋਰਡ ਬਚੂਗਾ ਤਾਂ ਹੀ ਆਪਣੇ ਬੱਚਿਆਂ ਨੂੰ ਅਗਾਂਹ ਜਾਂ ਤੁਹਾਡੇ ਆਪਣੇ ਬੱਚਿਆਂ ਨੂੰ ਅਤੇ ਨੌਕਰੀਆਂ ਮਿਲਣਗੀਆਂ, ਨਹੀਂ ਤਾਂ ਨੌਕਰੀਆਂ ਜਿਵੇਂ ਇਹਨਾਂ ਨੇ ਆਪਦੀ ਮਰਜ਼ੀ ਨਾਲ ਦੇਣੀਆਂ ਵਾ, ਮਰਜ਼ੀ ਨਾਲ ਤਨਖਾਹਾਂ ਦੇਣੀਆਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਾਣਕਾਰੀ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰਿਆਂ ਤੀਕਰ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਸਕੇ ਵੀ ਜਿਹੜਾ ਬਿਜਲੀ ਸੋਧ ਬਿੱਲ।